ਸਤਿਗੁਰ ਮੇਰਾ ਸਦਾ ਦਿਆਲਾ, ਸਤਿਗੁਰ ਮੇਰਾ ਸਦਾ ਦਿਆਲਾ। ਆਗੈ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਜਾਣਾ। ਭੂਲ ਚੂਕ ਆਪਣਾ ਬਾਰਕ ਬਖਸ਼ਿਆ, ਪਾਰਬ੍ਰਹਮ ਭਗਵਾਨਾ। ਮੋਹਿ ਦੀਨ ਕੋ ਰਾਖ ਲਿਆ, ਮੋਹਿ ਦੀਨ ਕੋ ਰਾਖ ਲਿਆ। ਸਤਿਗੁਰ ਮੇਰਾ ਸਦਾ ਦਿਆਲਾ, ਸਤਿਗੁਰ ਮੇਰਾ ਸਦਾ ਦਿਆਲਾ, ਸਦਾ ਦਿਆਲਾ। ਸਤਿਗੁਰ ਮੇਰਾ ਸਦਾ ਦਿਆਲਾ, ਸਤਿਗੁਰ ਮੇਰਾ ਸਦਾ ਦਿਆਲਾ। ਆਗੈ ਹੀ ਤੇ ਸਭ ਕਿਛ ਹੁਆ, ਅਵਰ ਕੇ ਜਾਣੈ ਜਾਣਾ।
ਉੱਥੇ ਹੀ ਭਗਤ ਨਾਮਦੇਵ ਜੀ ਦੇ ਮਾਤਾ ਜੀ ਵੀ ਬੈਠੇ ਸਨ। ਤੇ ਭਾਈ, ਜਿਹੜਾ ਸਮੇਂ ਦਾ ਬਾਦਸ਼ਾਹ ਸੀ, ਤੇ ਉਹ ਭਗਤ ਨਾਮਦੇਵ ਜੀ ਨੂੰ ਕਹਿ ਰਿਹਾ ਹੈ ਕਿ ਜਾਂ ਤਾਂ ਤੂੰ ਭਾਈ ਖੁਦਾ ਖੁਦਾ ਉਚਾਰ, ਤਾਂ ਕਿ ਤੈਨੂੰ ਛੱਡ ਦਿੱਤਾ ਜਾਵੇ, ਅੱਲਾ ਅੱਲਾ ਕਹਿ। ਤੇ ਪਰ ਭਗਤ ਜੀ ਕਹਿ ਰਹੇ ਨੇ, ਕਹਿੰਦੇ, ਭਾਈ, ਨਾ ਤਾਂ ਮੈਂ ਪਰਮੇਸ਼ਰ ਦਾ ਨਾਮ ਲੈਣਾ ਛੱਡ ਸਕਦਾ ਹਾਂ, ਮੈਂ ਤਾਂ ਰਾਮ ਰਾਮ ਹੀ ਕਹਿਣਾ ਹੈ। ਭਗਤ ਨਾਮਦੇਵ ਜੀ ਦੇ ਮਾਤਾ ਜੀ ਕਹਿੰਦੇ ਨੇ, ਕਹਿੰਦੇ, ਪੁੱਤਰ ਜੀ, ਅੱਗੇ ਆਪ ਜੀ ਨੂੰ ਕਈ ਵਾਰ ਸੁਣਿਆ ਹੈ ਮੈਂ, ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਜ਼ਰਾ ਹਜ਼ੂਰ ਦਰਵੇਸ਼ ਤੂੰ ਮਨੀ, ਦਰਿਆਓ ਤੂੰ ਦਿਹੰਦ ਤੂੰ ਵਿਸੀਅਰ ਤੂੰ ਧਨੀ, ਦੇਹਲੇ ਏਕ ਤੂੰ ਦਿਗਰ ਕੋ ਨਹੀਂ, ਨਾਮ ਵਿੱਚ ਸੁਆਮੀ ਬਖਸ਼ੰਦ ਤੂੰ ਹਰੀ। ਕਹਿੰਦੇ ਅੱਗੇ ਕਈ ਵਾਰ ਆਪ ਜੀ ਅੱਲਾ ਅੱਲਾ ਜਪਦੇ ਆ, ਰਾਮ ਰਾਮ ਕਹਿੰਦੇ ਆ, ਖੁਦਾ ਖੁਦਾ ਕਹਿੰਦੇ ਆ। ਤੇ ਭਗਤ ਨਾਮਦੇਵ ਜੀ ਨੇ ਪਤਾ ਕੀ ਕਿਹਾ? ਉਹ ਕਹਿੰਦੇ, ਉਦੋਂ ਅਸੀਂ ਆਪਣੇ ਮੌਜ ਵਿੱਚ ਹੁੰਦੇ ਆ ਭਾਈ, ਜਦੋਂ ਨਾ ਅਸੀਂ ਅੱਲਾ ਅੱਲਾ ਕਹਿੰਦੇ ਆ, ਕਹਿੰਦੇ ਜ਼ਰੂਰ ਆ, ਕਹਿੰਦੇ ਅੱਲਾ ਕਹਿੰਦੇ ਆ, ਅੱਲਾ ਰਾਮ ਇੱਕੋ ਆ, ਕਹਿੰਦੇ ਪਰਮੇਸ਼ਰ ਉਹ ਸੱਚੇ ਪਾਤਸ਼ਾਹ। ਕਹਿੰਦੇ ਅਸੀਂ ਯਾਦ ਕਰਦੇ ਆ ਰੱਬ ਨੂੰ ਵੱਖ-ਵੱਖ ਨਾਮਾਂ ਨਾਲ, ਕਦੇ ਵਿਠਲ ਜੀ ਕਹਿੰਦੇ ਆ, ਪਰ ਕਹਿੰਦੇ ਉਦੋਂ ਅਸੀਂ ਮੌਜ ਵਿੱਚ ਹੁੰਦੇ ਆ। ਕਹਿੰਦੇ ਹੁਣ ਅਸੀਂ ਦਬਾਅ ਥੱਲੇ ਆ ਕੇ ਥੋੜ੍ਹੀ ਕਹਿ ਸਕਦੇ ਆ ਵੀ ਰਾਮ ਰਾਮ ਛੱਡ ਕੇ ਅਸੀਂ ਅੱਲਾ ਅੱਲਾ ਕਹਾਂਗੇ। ਇਹ ਕਹਿੰਦੇ ਗਲਤ ਹੈ ਭਾਈ।
ਛੋਡ ਰਾਮ ਕੀ ਨਾ ਭਜਹਿ ਖੁਦਾਏ।
ਉਹ ਕਹਿਣ ਲੱਗੇ, ਕਹਿੰਦੇ ਭਾਈ ਵੀ ਹੁਣ ਤਾਂ ਮੈਂ
ਸਾਧ ਸੰਗਤ ਜੀ ਜੁੜ ਕੇ ਬੈਠੀ ਆ। ਬਹੁਤ ਸਾਰੀਆਂ ਸੰਗਤਾਂ ਨੂੰ ਪਤਾ ਨਹੀਂ ਹੈਗਾ, ਜਿਹੜੀਆਂ ਨਵੀਆਂ ਜੁੜੀਆਂ ਨੇ। ਮੈਂ ਥੋੜ੍ਹਾ ਜਿਹਾ ਚਾਨਣਾ ਤੁਹਾਨੂੰ ਭਗਤ ਜੀ ਬਾਰੇ ਪਾਉਂਦਾ ਹਾਂ, ਉਸ ਮਹਾਨ ਹਸਤੀ ਬਾਰੇ, ਕਿਉਂ ਉਹਨਾਂ ਦਾ ਇਹ 43 ਬਰਸੀ ਮਨਾਈ ਜਾਂਦੀ ਆ। ਸਭ ਤੋਂ ਪਹਿਲਾਂ ਜਾਓ ਇੱਥੇ ਉਹ ਕੱਚਾ ਮਕਾਨ ਹੁੰਦਾ ਸੀ, ਬਹੁਤ ਸਾਰੇ ਥੰਮੀਆਂ ਲੱਗੀਆਂ ਹੁੰਦੀਆਂ ਸੀਆਂ, ਜਿਨ੍ਹਾਂ ਦੇ ਵਿੱਚ ਉਹ ਸ੍ਰੀ ਅਖੰਡ ਪਾਠ ਆਰੰਭ ਕਰਾਇਆ ਕਰਦੇ ਸਨ। ਪਹਿਲਾਂ ਉਹ ਗੁੱਗੇ ਦੇ ਭਗਤ ਤੇ, ਫਿਰ ਉਹ ਛੱਡ ਕੇ ਇੱਧਰ ਆ ਗਏ। ਸਾਰਾ ਕੁਛ ਉਹਨਾਂ ਨੇ ਫਿਰ ਦਸਮ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਜੋ ਅਰਪਣ ਕੀਤਾ। ਉਹ ਇਨਸਾਨ ਉਹ ਸਨ, ਮੈਂ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਬਚਪਨ ਆਪਣਾ ਲੰਘਾਇਆ ਹੈ। ਉਹਨਾਂ ਨੇ ਜਦ ਅਖੰਡ ਪਾਠ ਕਰਾਉਂਦੇ ਹੁੰਦੇ ਸੀ, ਸੰਗਤ ਬਹੁਤ ਆਉਂਦੀ, ਦਿੱਲੀ ਤੋਂ, ਮਦਰਾਸ ਤੋਂ, ਆਪਣੇ ਪਟਿਆਲੇ ਤੋਂ, ਹੋਰ ਸ਼ਹਿਰਾਂ ਤੋਂ, ਬਹੁਤ ਜ਼ਿਆਦਾ ਬਾਹਰ ਤੋਂ ਸੰਗਤ ਆਇਆ ਕਰਦੀ ਸੀ ਉਸ ਟਾਈਮ ਦੇ ਵਿੱਚ। ਪਿੰਡ ਦੀ ਜਿਹੜੀ ਸੰਗਤ ਸੀ ਬਹੁਤ ਘੱਟ ਆਉਂਦੀ ਸੀ, ਕਿਉਂ ਪਿੰਡ ਦਾ ਜੋਗੀ ਜੋਗ ਨਾ, ਘਰ ਦਾ ਜੋਗੀ ਜੋਗ ਨਾ, ਬਾਹਰ ਦਾ ਜੋਗੀ ਸਿੱਧ। ਉਹ ਕਹਾਣੀ ਸੀਗੀ। ਉਹ ਸਿਲਾਈ ਕਰਦੇ ਹੁੰਦੇ ਤੇ ਕੱਪੜਾ ਸਿਲਾਈ ਕਰਦੇ ਤੇ ਪਰਿਵਾਰ ਬਹੁਤ ਵੱਡਾ ਸੀ। ਇੰਨੀ ਸੰਗਤ ਉੱਥੇ ਆਉਂਦੀ ਸੀ, ਘੁੰਗਰਾਲੀ ਤੋਂ ਬਹੁਤ ਜ਼ਿਆਦਾ ਸੰਗਤ ਆਉਂਦੀ, ਜਿੱਥੇ ਉਹਨਾਂ ਨੇ ਗੁਰਦੁਆਰੇ ਸਾਹਿਬ ਬਣਾਏ ਨੇ। ਉਹ ਕਹਿੰਦੇ ਹੁੰਦੇ ਤੇ ਜਦੋਂ ਸਿਲਾਈ ਕਰਦੇ ਤੇ ਉਹਨਾਂ ਦੇ ਕੋਲ ਪਤਾ ਨਹੀਂ ਕਿੰਨੀ ਕੁ ਸੰਗਤ ਆ ਜਾਂਦੀ ਸੀ। ਸਿਰਫ ਸਵੇਰ ਟਾਈਮ 1 ਕਿਲੋ ਦੁੱਧ ਮੁੱਲ ਲੈਂਦੇ ਹੁੰਦੇ ਤੇ ਉਹ 1 ਕਿਲੋ ਮੁੱਲ ਦੁੱਧ। ਸਾਡੀ ਜਿਹੜੀ ਮਾਸੀ ਸੀ, ਮਾਸੀ ਕਹਿੰਦੇ ਤੇ ਅਸੀਂ ਉਹਨਾਂ ਦੇ ਘਰ ਵਾਲੀ ਨੂੰ, ਜੋ ਬੱਚੇ ਉਹ ਅਸੀਂ ਜਮਾਤੀ ਹੈ ਸਾਰੇ ਰਾਮ ਲੋਕ ਵਗੈਰਾ, ਉਹ ਕਿਹਾ ਕਰਦੇ ਤੇ ਜਦ ਤੱਕ ਫਰਿੱਜ ਵੀ ਨਹੀਂ ਸੀ ਹੁੰਦੇ, ਇੱਕ ਕੱਚੀ ਜਿਹੀ ਇੱਥੇ ਛੋਟੀ ਜਿਹੀ ਅਲਮਾਰੀ ਹੁੰਦੀ ਸੀ, ਉਹਦੇ ਵਿੱਚ, ਕੰਧ ਦੇ ਵਿੱਚ ਇੱਕ ਛੋਟੀ ਜਿਹੀ ਪਤੀਲੀ ਦੇ ਵਿੱਚ ਦੁੱਧ ਪਾ ਕੇ ਉਹਦੇ 'ਚ ਰੱਖ ਦਿੰਦੇ ਤੇ ਜਿੰਨੀ ਮਰਜ਼ੀ ਸੰਗਤ ਆ ਜਾਵੇ, ਚਾਹੇ 500 ਬੰਦਾ ਆ ਜਾਵੇ, 1 ਕਿਲੋ ਦੇ ਨਾਲ ਹੀ ਚੱਲੀ ਜਾਂਦਾ ਤਾ ਕੰਮ। ਕਦੇ ਗੁਆਂਢ ਦੇ ਵਿੱਚ ਤੇ ਉਹ ਕਿਸੇ ਦੇ ਘਰ ਤੇ ਦੁੱਧ ਨਹੀਂ ਮੰਗਣ ਆਏ ਹੈਗੇ, ਕਿਸੇ ਨੂੰ ਐਂ ਨਹੀਂ ਕਹੇਗਾ ਵੀ ਅੱਜ ਸੰਗਤ ਬਹੁਤ ਆ ਗਈ, ਕੋਈ ਦੁੱਧ ਦਾ ਹੀਲਾ ਕਰ ਦਿਓ। ਉਹਦੇ ਨਾਲ ਹੀ ਚੱਲਦਾ ਹੁੰਦਾ ਤੇ ਉਹ ਮਾਸੀ ਸਾਡੀ ਨੂੰ ਕਹਿੰਦੇ ਹੁੰਦੇ ਤੇ ਵੀ ਇਹਨੂੰ ਐਂ ਟੇਢੀ ਨਹੀਂ ਕਰਨਾ ਹੈਗਾ, ਇਹਦੇ ਵਿੱਚ ਕੱਪੀ ਨਾਲ ਦੁੱਧ ਕੱਢਣਾ, ਕੱਪੀ ਨਾਲ ਦੁੱਧ ਕੱਢਣਾ। ਜਿਹੜੀ ਪਹਿਲਾਂ ਸੰਗਤ ਹੁੰਦੀ ਸੀ, ਉਹਨੂੰ ਵੀ ਚਾਹ ਛਕਾ ਦਿੰਦੇ ਸੀ। ਜੇ ਕਿਸੇ ਨੇ ਕਹਿਤਾ ਘੱਟ ਆ ਨਾ ਚਾਹ ਗਲਾਸ ਦੇ ਵਿੱਚ ਥੋੜ੍ਹੀ ਭਗਤ ਜੀ, ਉਹਦਾ ਗਲਾਸ ਹੋਰ ਭਰ ਦਿੰਦੇ ਵੀ ਦੇਖੋ ਕਿੰਨੀ ਕੁ ਘੱਟ ਆ।
ਉਹ ਇਨਸਾਨ ਤੇ ਉਹ ਜਿਨ੍ਹਾਂ ਦੀਆਂ ਬਰਕਤਾਂ ਤੀਆਂ। ਜਿਹੜੇ ਪਿੰਡ ਦੇ ਲੋਕ ਤੇ ਉਹ ਕਦੇ ਨਹੀਂ ਵੀ ਇੱਕ ਹੈਗੀ ਵੀ ਕਹਾਣੀ ਵੀ ਕੋਈ ਮਤਲਬ ਆ ਕੇ ਕੋਈ ਮਦਦ ਕਰਦੇ ਤੇ ਜਾਂ ਕੋਈ ਉਹ ਸੀਗਾ ਸਿਲਾਈ ਦਾ ਕੰਮ ਕਰਦੇ ਤੇ ਉਹ ਐਂ ਕਹੇ ਕਰਦੇ ਤੇ ਬਹੁਤੇ ਬੰਦੇ ਤੋਲ ਕੇ ਲੈ ਕੇ ਆਇਆ ਕਰਦੇ ਤੇ ਜਿਹੜਾ ਕੱਪੜਾ ਦੇਣ ਆਇਆ ਕਰਦੇ ਤੋਲ ਕੇ।
ਸਾਰੇ ਅੱਜ ਸਾਰੀ ਸੰਗਤਾਂ ਆਪ ਜੀ ਦੇ ਪਾਵਨ ਸਰੂਪਾਂ ਸੁਖਾਸਨ ਦੀ ਸੇਵਾ ਸੱਚੇ ਪਾਤਸ਼ਾਹ ਸੇਵਾ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ। ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣ, ਬਖਸ਼ਿਸ਼ਾਂ ਜਾਣ ਮਾਤਾ ਪਿਤਾ ਆਪਣੇ ਕੰਮ ਕਰੋ ਕਿਰਪਾ।
ਇੱਧਰ ਆ ਦੇਖੋ ਕਮਰਾ
ਮਹਾਂਪੁਰਖਾਂ ਦੇ ਸਥਾਨ ਤੋਂ ਆਪਣੇ ਰੱਖ ਕਿਰਪਾ ਦਰਸ਼ਨ ਕਰਾਉਣ ਵਾਸਤੇ ਕਿਰਪਾ ਕਰੋ। ਸੰਗਤ ਦੇ ਕਿਤੇ ਕਿਤੇ ਆਪਣੇ ਕਿਤੇ ਕਿਤੇ ਹਨ ਸਿੰਘ ਤਿਆਰ ਰਾਸਤੇ ਤੋਂ ਬਾਅਦ ਕਬਜ਼ੇ ਦੀ ਆਗਿਆ ਕਿਰਪਾ ਕਰਕੇ ਚੜ੍ਹਦੀ ਕਲਾ ਬਖਸ਼ੀ, ਨਾਨਕ ਨਾਮ ਚੜ੍ਹਦੀ ਕਲਾ।
ਉਹ ਲੈ ਲਾ ਫਿਰ ਕੱਪੜਾ ਇੱਧਰ ਆ ਜਾ ਸਾਈਡ
ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚੱਕ ਲਓ, ਬੋਲ ਬੋਲੋ, ਚੱਕ ਲਓ।
ਆ ਗੋਲਕ ਚੱਕੋ ਜੀ।
ਬੋਲੇ ਸੋ ਨਿਹਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਉਹ ਨਹੀਂ ਦੇਖੋ, ਛਤਰ ਛਤਰ। ਛਤਰ।